ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗਿਆ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਆ ਤੇ ਹਨਾ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ। ਆਪਾਂ ਅੱਜ ਕੀ ਕਰਨ ਲੱਗੇ? ਆਪਾਂ ਅੱਜ ਬਣਾਉਣ ਲੱਗੇ ਆ ਜੀ ਇੱਥੇ ਟਮਾਟਰਾਂ ਦੀ ਤੇ ਪਿਆਜ਼ਾਂ ਦੀ ਚਟਨੀ। ਤੁਸੀਂ ਦੇਖਿਓ, ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਇਹ ਤੁਹਾਨੂੰ ਬਣਾ ਕੇ ਖਵਾਵਾਂਗੇ ਜੀ, ਤੇ ਤੁਸੀਂ ਘਰ ਦੇ ਵਿੱਚ ਹੀ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਣਦੀ ਹੈ ਇਹ ਚਟਨੀ, ਤੇ ਜੇਕਰ ਤੁਸੀਂ ਦੋ ਰੋਟੀਆਂ ਖਾਂਦੇ ਤਾਂ ਤੁਸੀਂ ਉਸ ਦੀ ਜਗ੍ਹਾ ਤੇ ਰੋਟੀਆਂ ਚਾਰ ਖਾਵੋਗੇ। ਹਾਂਜੀ, ਬਹੁਤ ਹੀ ਸਵਾਦ ਚਟਨੀ ਬਣਦੀ ਹੈ ਇਹ। ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ। ਤੇ ਆਪਾਂ ਇੱਥੇ ਕੀ ਕੀਤਾ ਹੈ ਜੀ, ਆਪਾਂ ਇੱਥੇ ਚਾਰ ਟਮਾਟਰ ਲੈ ਚੁੱਕੇ ਹਾਂ ਤੇ ਇਹਨਾਂ ਨੂੰ ਆਪਾਂ ਵਿਚਾਲੇ ਤੋਂ ਕੱਟ ਲਿਆ ਵਾ, ਤੇ ਵਿਚਾਲੇ ਤੋਂ ਕੱਟ ਕੇ, ਤੇ ਜੇਕਰ ਤੁਹਾਡੇ ਪਿਆਜ਼ ਆ ਹਾਰਡ ਨੇ ਜ਼ਿਆਦਾ ਤਾਂ ਤੁਸੀਂ ਉਹਨਾਂ ਨੂੰ ਥੋੜ੍ਹੇ ਜਿਹੇ ਪੱਕੇ ਹੋਏ ਲੈਣੇ ਆ। ਤੇ ਜਿੱਕਣ ਹੁਣ ਆਹ ਚੀਜ਼ ਆ ਤੇ ਇਹ ਚੀਜ਼ ਨੂੰ ਆਪਾਂ ਇਹਦੇ ਵਿੱਚੋਂ ਕੱਢ ਦਾਂਗੇ ਜਿੱਥੋਂ ਜਿੱਥੋਂ ਕੱਚਾ ਪਾਣਾ। ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚੋਂ ਕੱਢ ਦਾਂਗੇ। ਤੁਹਾਡੇ ਕੋਲ ਟਮਾਟਰ ਜਿਹੜੇ ਬਿਲਕੁਲ ਲਾਲ ਲਾਲ ਹੋਣੇ ਚਾਹੀਦੇ, ਕਿਉਂਕਿ ਲਾਲ ਲਾਲ ਚਟਨੀ ਬਣੀ ਹੋਈ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਤੇ ਹੁਣ ਆਪਾਂ ਇੱਥੇ ਇਹਨਾਂ ਨੂੰ ਕੀ ਕਰਾਂਗੇ ਜੀ, ਤੇ ਹੁਣ ਆਪਾਂ ਇੱਥੇ ਕੀ ਕਰਾਂਗੇ ਜੀ, ਆਪਾਂ ਲੈ ਲਾਂਗੇ ਜੀ ਫਰਾਈ ਪੈਨ। ਆਪਾਂ ਇਹਨੂੰ ਬਿਲਕੁਲ ਹੀ ਸਲੋ ਤੇ ਘੱਟ ਤੇ ਰੱਖਣਾ ਹੈ ਫਰਾਈ ਪੈਨ ਨੂੰ ਆਪਣੇ ਨੂੰ। ਤੇ ਆਪਾਂ ਇਹਦੇ ਵਿੱਚ ਫਿਰ ਕੀ ਕਰਾਂਗੇ ਜੀ, ਆਪਾਂ ਇੱਥੇ ਪਾਵਾਂਗੇ ਜੀ ਇਹਦੇ ਵਿੱਚ ਦੋ ਚਮਚ ਇਹਦੇ ਵਿੱਚ ਆਪਾਂ ਸਰੋਂ ਦੇ ਤੇਲ ਦੇ ਪਾ ਦਾਂਗੇ। ਆਪਾਂ ਬੜਾ ਜ਼ਿਆਦਾ ਸਰੋਂ ਦਾ ਤੇਲ ਆ ਉਹ ਜਿਹੜਾ ਨਹੀਂ ਪਾਉਣਾ ਹੈਗਾ, ਸਿਰਫ ਦੋ ਚਮਚ ਹੀ ਸਰੋਂ ਦੇ ਤੇਲ ਦੇ ਆਪਾਂ ਇਹਦੇ ਵਿੱਚ ਪਾਉਣੇ ਆ। ਤੇ ਆਪਾਂ ਇਹਨੂੰ ਇੱਥੇ ਚੰਗੀ ਤਰ੍ਹਾਂ ਜੀ ਫੈਲਾ ਦਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਸਰੋਂ ਦਾ ਤੇਲ ਆਪਾਂ ਹੋਰ ਪਾ ਦਾਂਗੇ। ਬਸ ਇਹਨੂੰ ਇੱਦਾਂ ਕਰਕੇ ਆਪਾਂ ਚੰਗੀ ਤਰ੍ਹਾਂ ਇੱਥੇ ਫੈਲਾ ਦਾਂਗੇ। ਲਓ ਜੀ, ਆਪਣਾ ਤੇਲ ਗਰਮ ਹੋ ਚੁੱਕਿਆ ਵਾ। ਹੁਣ ਇੱਥੇ ਆਪਾਂ ਕੀ ਕਰਾਂਗੇ, ਆਪਾਂ ਆਪਣੇ ਟਮਾਟਰਾਂ ਨੂੰ ਇਸ ਤਰੀਕੇ ਦੇ ਨਾਲ ਇੱਥੇ ਰੱਖ ਦੇਵਾਂਗੇ ਇਹਦੇ ਵਿੱਚ। ਆਪਾਂ ਇਹਨਾਂ ਨੂੰ, ਤੁਸੀਂ ਇਹ ਧਿਆਨ ਰੱਖਣਾ ਵਾ, ਆਪਾਂ ਇਹਨੂੰ ਮੀਡੀਅਮ ਦੇ ਫਲੇਮ ਦੇ ਉੱਤੇ ਹੀ ਭੁੰਨਾਂਗੇ। ਆਪਾਂ ਇਹਨਾਂ ਨੂੰ ਆਪਾਂ ਜ਼ਿਆਦਾ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਤੇਜ਼ ਨਹੀਂ ਕਰਨਾ ਹੈਗਾ, ਇਹਨੂੰ ਆਪਾਂ ਥੋੜ੍ਹੇ ਸਲੋ ਤੇ ਹੀ ਰੱਖਾਂਗੇ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਕੀ ਕਰਾਂਗੇ ਜੀ, ਇੱਥੇ ਥੋੜ੍ਹਾ ਜਿਹਾ ਨਮਕ ਲੈ ਕੇ ਆਪਾਂ ਇਹਦੇ ਉੱਤੇ ਨਮਕ ਭੁੱਕਾਂਗੇ ਤਾਂ ਕਿ ਹੈ ਨਾ ਹੁਣ ਆਪਣੇ ਜਿਹੜੇ ਇਹ ਆ ਜ਼ਿਆਦਾ ਚੰਗੀ ਤਰ੍ਹਾਂ ਜਿਹੜੇ ਆ ਪੱਕ ਜਾਣ। ਇਸ ਤਰੀਕੇ ਦੇ ਨਾਲ ਆਪਾਂ ਇਹਦੇ ਉੱਤੇ ਲੂਣ ਭੁੱਕ ਦੇਵਾਂਗੇ। ਇਹਨੂੰ ਭੁੱਕਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਢੱਕ ਕੇ ਰੱਖ ਦੇਵਾਂਗੇ। ਤੁਸੀਂ ਇਹ ਧਿਆਨ ਰੱਖਣਾ ਹੈ ਕਿ ਹੈ ਨਾ ਜਿਹੜਾ ਗੈਸ ਦਾ ਫਲੇਮ ਆ ਉਹ ਬਿਲਕੁਲ ਹੀ ਸਲੋ ਚਾਹੀਦਾ ਆ, ਆਪਾਂ ਜ਼ਿਆਦਾ ਤੇਜ਼ ਨਹੀਂ ਕਰਨਾ ਹੈਗਾ, ਨਹੀਂ ਤਾਂ ਜੇ ਜ਼ਿਆਦਾ ਆਪਾਂ ਤੇਜ਼ ਕੀਤਾ ਤੇ ਆਪਣੇ ਟਮਾਟਰ ਵਿੱਚੋਂ ਕੱਚੇ ਰਹਿ ਜਾਣੇ ਆ ਤੇ ਸਾਈਡਾਂ ਤੋਂ ਜਾਂ ਉੱਪਰੋਂ ਜਿਹੜੇ ਆ ਉਹ ਪੱਕ ਜਾਣੇ ਆ। ਆਪਾਂ ਇਹਨੂੰ ਸਲੋ ਮੀਡੀਅਮ ਗੈਸ 'ਤੇ ਹੀ ਪਕਾਉਣਾ ਆ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ। ਜਦ ਤੱਕ ਆਪਣੇ ਟਮਾਟਰ ਬਣਦੇ ਆ ਉਦੋਂ ਤੱਕ ਆਪਾਂ ਕੀ ਕਰਾਂਗੇ, ਜਦ ਤੱਕ ਇੱਥੇ ਆਪਾਂ ਕੀ ਕਰਾਂਗੇ ਜੀ, ਇੱਥੇ ਆਪਾਂ ਕਰ ਲਾਂਗੇ ਆਪਣੇ ਪਿਆਜ਼ ਆ ਜਿਹੜੇ ਰੈਡੀ। ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਇੱਥੇ ਕੱਟ ਲਾਂਗੇ। ਤੁਸੀਂ ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਪਿਆਜ਼ ਆਪਾਂ ਆਪਣੇ ਬਿਲਕੁਲ ਹੀ ਬਰੀਕ ਬਰੀਕ ਕੱਟਣੇ ਆ। ਜਦ ਤੱਕ ਆਪਾਂ ਆਪਣੇ ਪਿਆਜ਼ ਜਿਹੜੇ ਉਹ ਕੱਟ ਕੇ ਆਪਾਂ ਰੈਡੀ ਕਰ ਲੈਂਦੇ ਆ, ਜਦ ਤੱਕ ਆਪਣੇ ਟਮਾਟਰ ਤਿਆਰ ਹੁੰਦੇ ਆ, ਬਣਦੇ ਆ। ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ ਜੀ। ਤੁਸੀਂ ਘਰ ਦੇ ਵਿੱਚ ਬਣਾ ਕੇ ਦੇਖਿਓ, ਬਹੁਤ ਹੀ ਸਵਾਦਿਸ਼ਟ ਇਹ ਚਟਨੀ ਬਣਦੀ ਆ। ਬਹੁਤ ਹੀ ਘੱਟ ਟਾਈਮ ਲੱਗਦਾ ਆ ਚਟਨੀ ਬਣਨ ਨੂੰ ਇਹਨੂੰ। ਤੇ ਇੱਥੇ ਆਪਾਂ ਲਿਆ ਜੀ ਗਸ ਲਸਣ ਦੀ ਗੱਠੀ, ਆਪਾਂ ਇਹਨੂੰ ਵੀ ਇਹਦੀਆਂ ਵੀ ਬਸ ਦੋ ਚ ਦੋ ਤਿੰਨ ਕੁ ਆਪਾਂ ਇਹਦੀਆਂ ਕਲੀਆਂ ਜਿਹੜੀਆਂ ਆਪਾਂ ਉਹ ਇਹਨਾਂ ਨੂੰ ਚੀਰ ਲਾਂਗੇ। ਲਸਣ ਵੀ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ, ਸਿਰਫ ਬਸ ਦੋ ਤਿੰਨ ਕੁ ਗੱਠੀਆਂ ਹੀ ਆਪਾਂ ਇਹਦੇ ਵਿੱਚ ਪਾਵਾਂਗੇ, ਕਿਉਂਕਿ ਆਪਾਂ ਚਟਨੀ ਹੈ ਜਿਹੜੀ ਥੋੜ੍ਹੀ ਬਣਾਉਣੀ ਆ। ਤੇ ਕਿਉਂਕਿ ਜੀ ਜੇਕਰ ਤੁਸੀਂ ਘਰ ਦੇ ਮੈਂਬਰ ਜ਼ਿਆਦਾ ਹੋ ਤਾਂ ਤੁਸੀਂ ਜ਼ਿਆਦਾ ਬਣਾ ਸਕਦੇ ਹੋ, ਤੇ ਜੇਕਰ ਤੁਸੀਂ ਘੱਟ ਮੈਂਬਰ ਹੋ ਤਾਂ ਤੁਸੀਂ ਇੱਥੇ ਘੱਟ ਵੀ ਬਣਾ ਸਕਦੇ ਹੋ। ਤੇ ਇਸ ਕਰਕੇ ਤਾਂ ਜੀ ਮੈਂ ਬਸ ਦੋ ਤਿੰਨ ਕੁ ਟਮਾਟਰਾਂ ਦੀ ਹੀ ਚਟਨੀ ਬਣਾਉਂਗੇ। ਹਾਂਜੀ, ਲਓ ਜੀ, ਇੱਥੇ ਆਪਾਂ ਆਪਣੇ ਪਿਆਜ਼ ਵੀ ਚੀਰ ਲਏ ਆ ਤੇ ਆਪਾਂ ਇੱਥੇ ਲਸਣ ਵੀ ਚੀ ਚੀਰ ਚੁੱਕੇ ਹਾਂ। ਤੇ ਹੁਣ ਆਪਾਂ ਇੱਥੇ ਦੇਖਦੇ ਹਾਂ ਜੀ ਆਪਣੇ ਟਮਾਟਰ ਆਪਣੇ ਟਮਾਟਰ ਵੀ ਕੁਛ ਕੁ ਹੱਦ ਤੱਕ ਬਣ ਚੁੱਕੇ ਨੇ ਤੇ ਇਹਨਾਂ ਦੇ ਵਿੱਚ ਪਾਣੀ ਹੋ ਗਿਆ ਕਿਉਂਕਿ ਆਪਾਂ ਇਹਨਾਂ ਨੂੰ ਢੱਕ ਕੇ ਰੱਖਿਆ ਸੀਗਾ। ਤੇ ਤੁਸੀਂ ਇਸ ਨੂੰ ਖੁੱਲ੍ਹੇ ਵੀ ਰਝਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਦੇ ਕੀ ਆ ਪਾਸੇ ਪਲਟਾ ਦਾਂਗੇ ਇਸ ਤਰੀਕੇ ਦੇ ਨਾਲ ਕਰਕੇ।
ਲਓ ਜੀ, ਤੇ ਹੁਣ ਆਪਾਂ ਗੈਸ ਆਪਣਾ ਥੋੜਾ ਜਿਹਾ ਫੁੱਲ ਤੇ ਕਰ ਲਾਂਗੇ ਤੇ ਪਾਸੇ ਪਲਟਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਹੋਰ ਬਣਾਵਾਂਗੇ ਜੀ ਥੋੜੇ ਜਿਹੇ, ਤੇ ਇਹਨਾਂ ਨੂੰ ਆਪਾਂ ਢੱਕ ਦਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਟਮਾਟਰ ਬਿਲਕੁਲ ਹੀ ਬਣ ਕੇ ਰੈਡੀ ਹੋ ਚੁੱਕੇ ਨੇ, ਵਿੱਚ ਵਿੱਚ ਕੋਈ ਕੋਈ ਕੱਚਾ ਆ। ਆ ਦੇਖ ਸਕਦੇ ਹੋ ਤੁਸੀਂ। ਹੁਣ ਕੀ ਕਰਨਾ ਹੈ, ਇਹਨਾਂ ਦੇ ਉੱਪਰੋਂ ਹੁਣ ਆਪਾਂ ਨੇ ਫੁਲਕ ਲਾ ਦੇਣੇ ਆ, ਕਿਉਂਕਿ ਆ ਦੇਖੋ ਉਦਾਂ ਹੀ ਫੁਲਕ ਇਹਦੇ ਉੱਪਰ ਲਹਿ ਜਾਣੇ ਆ ਤੇ ਆਪਾਂ ਇਹਦੇ ਉੱਤੇ ਫੁਲਕ ਜਿਹੜੇ ਆ ਲਾ ਦਾਂਗੇ। ਆ ਦੇਖੋ, ਉਦਾਂ ਹੀ ਫੁਲਕ ਲਹੀ ਜਾਂਦੇ ਆ, ਤੁਸੀਂ ਇਹਦੇ ਉੱਤੋਂ ਫੁਲਕਾ ਜਿਹੜੇ ਉਹ ਲਾ ਦੇਣੇ ਆ। ਕਿਉਂਕਿ ਜੀ ਇਹ ਬਣ ਚੁੱਕੇ ਆ, ਜਦੋਂ ਬਣ ਜਾਂਦੇ ਆ ਇਹ ਫੁਲਕੇ ਦੇ ਆਪਦੇ ਆਪ ਹੀ ਬਹੁਤ ਸੌਫਟ ਤਰੀਕੇ ਦੇ ਨਾਲ ਲਹਿ ਜਾਂਦੇ ਆ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹਦੇ ਤੋਂ ਫੁਲਕਾ ਜਿਹੜੇ ਉਹ ਲਹਿ ਜਾਂਦੇ ਆ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਆਪਾਂ ਇਹਨੂੰ ਇੱਥੇ ਹੀ ਮੈਸ਼ ਕਰ ਲਾਂਗੇ। ਆਪਾਂ ਇਹਨਾਂ ਨੂੰ ਥੋੜਾ ਜਿਹਾ ਟਾਈਮ ਹੋਰ ਪੱਕਣ ਦੇਵਾਂਗੇ ਤਾਂ ਕਿ ਆਪਣੇ ਜਿਹੜੇ ਇਹ ਚੰਗੀ ਤਰ੍ਹਾਂ ਬਣ ਜਾਣ। ਤੁਸੀਂ ਹੋ ਸਕਦਾ ਆ ਸਾਈਡ ਤੇ ਭਾਂਡੇ ਦੇ ਵਿੱਚ ਕੱਢ ਕੇ ਵੀ ਤੁਸੀਂ ਇਹਨੂੰ ਮੈਸ਼ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਸ ਤੜਕੇਦਾਨੀ ਦੇ ਵਿੱਚ ਵੀ ਇਹਨੂੰ ਮੈਸ਼ ਕਰ ਸਕਦੇ ਹੋ।
ਜਿੱਥੇ ਕਿ ਮਾੜਾ ਮੋਟਾ ਕੱਚਾ ਜਿਹਾ ਹੋਵੇ, ਤੁਸੀਂ ਇਸ ਤਰੀਕੇ ਦੇ ਨਾਲ ਉਹਨੂੰ ਭੰਨ ਦਿਓ ਤੇ ਉਹਨੇ ਵੀ ਬਿਲਕੁਲ ਛੇਤੀ ਬਣ ਜਾਣਾ। ਇਹਨੂੰ ਥੋੜ੍ਹਾ ਜਿਹਾ ਸੇਕ ਆਪਾਂ ਹਜੇ, ਥੋੜ੍ਹਾ ਜਿਹਾ ਟਾਈਮ ਆਪਾਂ ਇਹਨੂੰ ਸੇਕ ਹਜੇ ਹੋਰ ਲਵਾਵਾਂਗੇ ਤੇ ਆਪਾਂ ਇਹਨੂੰ ਇਸੇ ਤਰੀਕੇ ਦੇ ਨਾਲ ਹਜੇ ਥੋੜ੍ਹਾ ਟਾਈਮ ਢੱਕ ਕੇ ਰੱਖ ਦਾਂਗੇ ਤਾਂ ਕਿ ਜਿਹੜੇ ਇਹ ਆਪਣੇ ਚੰਗੀ ਤਰ੍ਹਾਂ ਬਣ ਜਾਣ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਟਮਾਟਰ ਆ ਜਿਹੜੇ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਆ, ਬਣ ਚੁੱਕੇ ਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ ਜੀ, ਇੱਥੇ ਆਪਾਂ ਇੱਕ ਬਰਤਨ ਦੇ ਵਿੱਚ ਆ ਜਿਹੜੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇੱਥੇ ਆਪਾਂ ਇੱਕ ਕੌਲਾ ਲੈ ਲਿਆ, ਗੈਸ ਨੂੰ ਆਪਾਂ ਸਲੋ ਕਰ ਦੇਣਾ ਆ। ਇੱਥੇ ਆਪਾਂ ਨੂੰ ਇਹਦੇ ਵਿੱਚ ਆਪਾਂ ਇਹਨਾਂ ਨੂੰ ਕੱਢ ਲਾਂਗੇ ਇੱਕ ਕੌਲੇ ਦੇ ਵਿੱਚ। ਤੇ ਦੁਬਾਰਾ ਤੋਂ ਆਪਾਂ ਇੱਥੇ ਆਪਣਾ ਜਿਹੜਾ ਪੈਨ ਆ ਉਹ ਆਪਾਂ ਰੱਖ ਦਿੱਤਾ ਆ। ਤੁਸੀਂ ਤੜਕੇ ਦਾ ਨਹੀਂ ਕਹਿੰਦੇ ਹੋ, ਤੜਕੇ ਦਾ ਨਹੀਂ ਵੀ ਕਹਿ ਸਕਦੇ ਹੋ। ਤੇ ਬਿਲਕੁਲ ਹੀ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ, ਬਿਲਕੁਲ ਹੀ ਚਮਚਾ ਦੋ ਚਮਚੇ ਆਪਾਂ ਪਾਉਣਾ ਆ। ਤੇ ਮੇਰੇ ਕੋਲ ਇਹ ਕੜਿਆ ਹੋਇਆ ਸਰ੍ਹੋਂ ਦਾ ਤੇਲ ਆ, ਤੇ ਜੇਕਰ ਤੁਹਾਡੇ ਕੋਲ ਕਹਿ ਸਕਦੇ ਹੋ ਕਿ ਬਿਨਾਂ ਕੜਿਆ ਹੋਇਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਇੱਥੇ ਟਮਾਟਰ ਤੇ ਸੌਰੀ ਪਿਆਜ਼ ਤੇ ਆਪਣੇ ਜਿਹੜਾ ਲਸਣ ਆ ਆਪਾਂ ਉਹ ਇਹਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਆਪਾਂ ਮਤਲਬ ਕਿ ਜ਼ਿਆਦਾ ਨਹੀਂ ਭੁੰਨਣਾ ਹੈਗਾ, ਬਸ ਆਪਾਂ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ ਤਾਂ ਕਿ ਹਾਂ ਆਪਣੇ ਮੂੰਹ ਦੇ ਵਿੱਚ ਕੱਚਾ ਜਿਹਾ ਟੇਸਟ ਆ ਜਿਹੜਾ ਉਹ ਨਾ ਆਵੇ। ਬਸ ਥੋੜ੍ਹਾ ਜਿਹਾ ਪਕਾਉਣਾ ਹੈ ਆਪਾਂ ਇਹਨੂੰ, ਥੋੜ੍ਹਾ ਜਿਹਾ ਲਾਲ ਕਰਾਂਗੇ, ਜ਼ਿਆਦਾ ਨਹੀਂ ਪਕਾਵਾਂਗੇ ਆਪਾਂ ਇਹਨਾਂ ਨੂੰ। ਹਾਂਜੀ, ਹੁਣ ਇੱਥੇ ਆਪਾਂ ਪਾਵਾਂਗੇ ਜੀ ਆਪਣੇ ਦੋ ਤਿੰਨ ਕੱਪਾਂ ਲਾਲ ਮਿਰਚਾਂ ਪਾ ਪਾ ਦਾਂਗੇ ਇਹਦੇ ਵਿੱਚ। ਤੇ ਇਹ ਮਤਲਬ ਕਿ ਤੁਸੀਂ ਟੇਸਟ ਦੇ ਅਨੁਸਾਰ ਪਾਉਣੀਆਂ ਨੇ, ਤੇ ਵੈਸੇ ਤਾਂ ਤੁਸੀਂ ਮਿਰਚ ਘੱਟ ਹੀ ਰੱਖਿਓ ਕਿਉਂਕਿ ਆਪਾਂ ਥੋੜ੍ਹੀ ਜਿਹੀ ਵਿੱਚ ਲਾਲ ਮਿਰਚ ਵੀ ਪਾਵਾਂਗੇ। ਤੇ ਲਓ ਜੀ, ਟਮਾਟਰ ਆਪਾਂ ਪਕਾ ਲਏ ਆਪਣੇ। ਤੇ ਹੁਣ ਆਪਾਂ ਇੱਥੇ ਕੀ ਕਰਾਂਗੇ ਜੀ, ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ, ਤੁਸੀਂ ਇੱਥੇ ਨਾ ਕੀ ਕਰਨਾ ਵਾ, ਤੁਸੀਂ ਇੱਥੇ ਨਾ ਇੱਕ ਖੰਡ ਦਾ ਚਮਚ ਇੱਥੇ ਜਿਹੜਾ ਜੰਡੀ ਜ਼ਰੂਰ ਪਾਉਣਾ ਆ ਤਾਂ ਕਿ ਆਪਣੀ ਜਿਹੜੀ ਚਟਨੀ ਆ ਉਹ ਆਪਣੀ ਖੱਟ ਮਿੱਠੀ ਬਣੇ। ਤੇ ਜੇਕਰ ਤੁਸੀਂ ਖੰਡ ਨਹੀਂ ਖਾਂਦੇ ਹੈਗੇ ਤਾਂ ਤੁਸੀਂ ਇੱਥੇ ਜਿਹੜੀ ਮਿਸ਼ਰੀ ਆ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਪਰ ਲੇਕਿਨ ਜਿਹੜੀ ਆਪਣੀ ਚੀਨੀ ਆ ਉਹਨੂੰ ਜ਼ਰੂਰ ਪਾਇਓ, ਮਿੱਠਾ ਜ਼ਰੂਰ ਐਡ ਕਰਿਓ ਤਾਂ ਕਿ ਆਪਣੀ ਚਟਨੀ ਆ ਜਿਹੜੀ ਉਹ ਖੰਡ ਖੱਟ ਮਿੱਠੀ ਜਿਹੀ ਜਿਹੜੀ ਆ ਬਣੇ। ਤੇ ਹੁਣ ਆਪਾਂ ਇੱਥੋਂ ਬਾਅਦ ਇਸ ਤੋਂ ਬਾਅਦ ਵਿੱਚ ਇੱਥੇ ਕੀ ਕਰਾਂਗੇ ਜੀ, ਟੇਸਟ ਦੇ ਅਨੁਸਾਰ ਆਪਾਂ ਇੱਥੇ ਨਮਕ ਪਾ ਲਾਂਗੇ। ਤੁਸੀਂ ਹਿਸਾਬ ਜਿਹਦੇ ਨਾਲ ਦੇਖ ਕੇ ਇੱਥੇ ਆਪਣਾ ਨਮਕ ਪਾਉਣਾ ਆ। ਤੇ ਥੋੜ੍ਹੀ ਜਿਹੀ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਹਲਦੀ, ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਲਾਲ ਮਿਰਚ, ਕਿਉਂਕਿ ਇਹਦੇ ਵਿੱਚ ਆਪਾਂ ਪਹਿਲਾਂ ਹਰੀ ਮਿਰਚ ਐਡ ਕਰ ਚੁੱਕੇ ਆ। ਸਾਰੀਆਂ ਚੀਜ਼ਾਂ ਨੂੰ ਇੱਥੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਇੱਥੇ ਕੀ ਕਰਨਾ, ਜਿਹੜੀ ਆਪਾਂ ਆਪਣੀ ਪਿਆਜ਼ ਸੌਰੀ ਟਮਾਟਰ ਆਪਾਂ ਬਣਾਏ ਆ, ਭੁੰਨੇ ਆ ਆਪਾਂ, ਉਹਨਾਂ ਦੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਇੱਥੇ ਆਪਣੀ ਚਟਨੀ ਬਿਲਕੁਲ ਬਣ ਕੇ ਰੈਡੀ ਹੈ। ਸਿਰਫ ਪੰਜ ਦਸ ਮਿੰਟ ਲੱਗਦੇ ਆ ਤੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਚਟਨੀ ਬਣਾ ਕੇ ਖਾ ਸਕਦੇ ਹੋ। ਤੇ ਇੱਥੇ ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਵਧੀਆ ਆਪਣੀ ਚਟਨੀ ਹੈ ਜਿਹੜੀ ਉਹ ਆਪਣੀ ਬਣੀ ਆ। ਆ ਦੇਖੋ। ਤੇ ਹੁਣ ਇੱਥੇ ਆਪਾਂ ਇਹਨੂੰ ਕੀ ਕਰ ਲਾਂਗੇ? ਹਾਂਜੀ, ਹੁਣ ਇੱਥੇ ਆਪਾਂ ਇੱਕ ਬਰਤਨ ਲੈ ਲਾਂਗੇ ਤੇ ਉਹਦੇ ਵਿੱਚ ਆਪਣੀ ਚਟਨੀ ਜਿਹੜੀ ਆਪਾਂ ਕੱਢ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਕਿੰਨੀ ਜ਼ਿਆਦਾ ਵਧੀਆ ਆਪਣੀ ਚਟਨੀ ਹੈ ਜਿਹੜੀ ਬਣ ਕੇ ਉਹ ਰੈਡੀ ਹੋਈ ਆ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਚਟਨੀ ਬਣਾ ਕੇ ਸਿਰਫ ਦਸ ਮਿੰਟ ਦੇ ਵਿੱਚ ਤੁਸੀਂ ਖਾ ਸਕਦੇ ਹੋ। ਤੇ ਜੇਕਰ ਕੋਈ ਦਾਲ ਸਬਜ਼ੀ ਨਾ ਹੋਵੇ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ, ਤੇ ਆਪਾਂ ਟਮਾਟਰ ਤੇ ਪਿਆਜ਼ ਦੀ ਚਟਨੀ ਬਣਾ ਕੇ ਜਿਹੜੀ ਉਹ ਖਾ ਸਕਦੇ ਆ। ਤੇ ਜੇਕਰ ਤੁਸੀਂ ਇੱਥੇ ਦੋ ਰੋਟੀਆਂ ਖਾਂਦੇ ਹੋ ਤਾਂ ਤੁਸੀਂ ਚਾਰ ਰੋਟੀਆਂ ਖਾਵੋਗੇ, ਇੰਨੀ ਜ਼ਿਆਦਾ ਟੇਸਟੀ ਇਹ ਚਟਨੀ ਬਣਦੀ ਆ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।